ਜੀਰਾ ਕਹਿੰਦਾ, ਗੱਲ ਸੁਣਾ ਦੋ। ਦੋ ਕੁੱਤੇ ਇਕੱਠੇ ਹੋ ਗਏ, ਆਪਸ ਦੇ ਵਿੱਚ ਰੋਜ਼ ਮਿਲਦੇ ਸੀ, ਦੋਸਤ ਬਣ ਗਏ। ਇੱਕ ਸੀਗਾ ਜੱਟ ਦਾ ਕੁੱਤਾ, ਉਹਨੂੰ ਡੱਬੂ ਕਹਿੰਦੇ ਸੀ। ਇੱਕ ਪੰਡਤਾਂ ਦਾ ਕੁੱਤਾ, ਉਹਨੂੰ ਕਾਲੂ ਕਹਿੰਦੇ ਸੀ। ਦੋਵਾਂ ਨੇ ਸ਼ਾਮ ਨੂੰ ਇਕੱਠੇ ਹੋ ਕੇ ਬੈਠ ਜਾਣਾ। ਉਹਨੇ ਕਹਿਣਾ, ਹਾਂ ਵੀ ਸੁਣਾ ਡੱਬੂ, ਅੱਜ ਕਿਆ ਮਿਲਿਆ? ਕਹਿੰਦਾ, ਕਿਆ ਮਿਲਣਾ ਸੀ ਸਾਨੂੰ, ਉਹੀ ਕਹਿੰਦਾ ਸੁੱਕੀ ਰੋਟੀ ਉੱਪਰ ਲੱਸੀ ਪਾ ਕੇ ਦੇਤੀ। ਕਹਿੰਦਾ ਤੈਂ? ਕਹਿੰਦਾ ਬਈ ਮੈਂ ਤਾਂ ਅੱਜ ਤਾਂ ਫਿਰ ਕੰਜਕਾਂ ਸੀਗੀਆਂ, ਮਾਲ ਪੂੜੇ ਖਾਧੇ ਆ, ਰੋਜ਼ ਦਾ ਹੀ ਆਹੀ ਕੰਮ ਹੋ ਗਏ। ਉਹ ਕਹਿੰਦਾ, ਯਾਰ ਤੂੰ ਰਹਿੰਦਾ ਕਾਹਨੂੰ ਹੈ ਡੱਬੂ ਦੇ ਘਰ? ਕਹਿੰਦਾ, ਬਸ ਮਾਣ ਤਾਣ ਦੇ ਭੁੱਖੇ ਬੈਠੇ। ਕਹਿੰਦੇ, ਇਹੋ ਜਿਹਾ ਕਿਹੜਾ ਮਾਣ ਤਾਣ ਹੋ ਗਿਆ? ਕਹਿੰਦਾ, ਜੱਟ ਦੇ ਹੈਗੇ ਦੋ ਜਨਾਨੀਆਂ, ਦੋਵੇਂ ਲੜਦੀਆਂ ਰੋਜ਼। ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਕਹਿੰਦੀ ਆਹੀ ਬਸ ਆਹੀ ਮਾਣ ਤਾਣ ਦੇ ਵਿੱਚ ਬੈਠੇ ਆ। ਆਮ ਆਦਮੀ ਪਾਰਟੀ ਦੇ ਵਰਕਰ ਲੀਡਰ, ਬੀਜੇਪੀ ਦੇ ਵਰਕਰ ਲੀਡਰ, ਬਸ ਐਸੇ ਮਾਣ ਤਾਣ ਚ। ਉਹ ਕਹਿੰਦੇ ਆ ਸਾਡੀ ਸਰਕਾਰ ਹੈ, ਉਹ ਕਹਿੰਦੇ ਆ ਸਾਡੀ ਸਰਕਾਰ ਹੈ। ਬਣਦਾ ਬਣਾਉਂਦਾ ਦੋਨਾਂ ਦਾ ਕੁਝ ਨਹੀਂ, ਪੁੱਛਦਾ ਇਹਨਾਂ ਦੋਨਾਂ ਨੂੰ ਕੁਝ ਨਹੀਂ।
ਦੇਖੋ ਯਾਰ, ਮੈਂ ਇੱਕ ਗੱਲ ਬੇਨਤੀ ਕਰਾਂ ਕਿ ਮੈਂ ਕੁਛ ਵੀ ਮਨ ਘੜਤ ਗੱਲ ਨਹੀਂ ਕਰਦਾ, ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਚਾਨਕ ਤੌਰ 'ਤੇ ਮੈਂ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾ ਬੈਠਿਆ। ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ, ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ। ਨਾ ਮੇਰੇ ਇਹੋ ਜਿਹੀ ਸੰਸਕਾਰ ਹੈ, ਨਾ ਮੇਰੀ ਆਦਤ ਹੈ। ਮੈਂ ਨੀਵਾਂ ਹੋ ਕੇ ਚੱਲਣ ਵਾਲਾ ਬੰਦਾ। ਫੇਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ, ਮੈਂ ਬਾਈ ਹੱਥ ਜੋੜ ਕੇ ਮਾਫੀ ਮੰਗਦਾ। ਮੈਨੂੰ ਬੀਬੀਆਂ ਨੇ ਵੋਟਾਂ ਦੇ ਨਾਲ ਲੱਦ ਦਿੱਤਾ ਐਤਕੀ। ਕਦੇ ਮੈਂ ਸੋਚ ਸਕਦਾ ਕਿ ਕਿਸੇ ਦੇ ਮੈਂ ਖਿਲਾਫ ਬੋਲਾਂ? ਮੈਨੂੰ ਹਰ ਵਰਗ ਦੇ ਲੋਕ ਵੋਟ ਪਾਉਂਦੇ ਆ। ਮੈਂ ਮਹਿਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ, ਹੁਣ ਫੇਰ ਦੇਤਾ ਵੋਟਾਂ ਦੇ ਵਿੱਚ, ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ। ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ। ਜੇ ਕਿਸੇ ਨੂੰ ਵੀ, ਜੇ ਨਹੀਂ ਬਲਕਿ ਜਿਹਨੂੰ ਜਿਹਨੂੰ ਵੀ ਠੇਸ ਪਹੁੰਚੀ ਹੈ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਸਿਰ ਝੁਕਾ ਕੇ ਮਾਫੀ ਮੰਗਦਾ। ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਮੈਨੂੰ ਨੀਵਾਂ ਹੋ ਕੇ ਚੱਲਣ ਦੇ ਸੰਸਕਾਰ ਦਿੱਤੇ। ਮੈਂ ਆਪਣੇ ਪਿਤਾ ਨੂੰ ਅਤੇ ਲੋਕਾਂ ਨੂੰ ਜਵਾਬਦੇਹ ਹਾਂ। ਮੈਂ ਕਦੇ ਕਿਸੇ ਬਾਰੇ ਮਾੜਾ ਸੋਚ ਕੇ ਇਹ ਗੱਲ ਨਹੀਂ ਕਰਦਾ। ਫੇਰ ਵੀ ਮੈਂ ਵਾਰ-ਵਾਰ ਮਾਫੀ ਮੰਗਦਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮਾਫੀ ਚਾਹੁੰਦਾ। ਧੰਨਵਾਦ।